ਦੀਨਾਨਗਰ ਦੇ ਮੁਹੱਲਾ ਆਰੀਆ ਨਗਰ ਨੂੰ ਜਾਂਦੇ ਲਿੰਕ ਰੋਡ ਤੇ ਪੁਰਾਣੀ ਰੰਜਿਸ਼ ਦੇ ਚਲਦੇ ਦੋ ਧਿਰਾਂ ਆਪਸ ਵਿੱਚ ਲੜਦੀਆਂ ਦਿਖਾਈ ਦੇ ਰਹੀਆਂ ਨੇ, ਜਿਸ ਤੋਂ ਬਾਅਦ ਇੱਕ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ। ਇੱਕ ਨੌਜਵਾਨ ਵੱਲੋਂ ਵੀਡੀਓ ਵਿੱਚ ਦੂਜੀ ਧਿਰ ਦੇ ਨੌਜਵਾਨ ਦੇ ਦਾਤਰ ਨਾਲ ਹਮਲਾ ਕਰਨ ਦੇ ਆਰੋਪ ਲਗਾਏ ਜਾ ਰਹੇ ਨੇ, ਜਿੱਥੇ ਖੂਨ ਦੇ ਵਿੱਚ ਲੱਥਪੱਥ ਇੱਕ ਨੌਜਵਾਨ ਵੀ ਦਿਖਾਈ ਦੇ ਦਿੱਤਾ ਜਾ ਰਿਹਾ ਅਤੇ ਇਸ ਮੌਕੇ ਦੀ ਵੀਡੀਓ ਦੇ ਵਿੱਚ ਹਮਲਾ ਕਰਨ ਦੇ ਦੋਸ਼ ਲਗਾਏ ਜਾ ਰਹੇ ਨੇ। ਜਾਣਕਾਰੀ ਅਨੁਸਾਰ ਦੱਸ ਦਈਏ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਧਿਰ ਵੱਲੋਂ ਦੂਜੀ ਧਿਰ ਦੇ ਤੇਜ਼ ਹਥਿਆਰਾਂ ਦੇ ਨਾਲ ਜਿਹੜਾ ਇਹ ਹਮਲਾ ਕਰ ਦਿੱਤਾ ਗਿਆ। ਹਮਲੇ ਦੇ ਵਿੱਚ ਦੋ ਸਗੇ ਭਰਾ, ਇੱਕ ਹੋਰ ਨੌਜਵਾਨ ਜੋ ਉਹਨਾਂ ਦਾ ਦੋਸਤ ਦੱਸੇ ਜਾ ਰਹੇ ਆ ਅਤੇ ਗੰਭੀਰ ਰੂਪ ਦੇ ਵਿੱਚ ਇਹ ਜ਼ਖਮੀ ਹੋ ਗਏ ਨੇ। ਔਰ ਕੀ ਕੁਝ ਕਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।
ਮੇਰਾ ਨਾਮ ਅਮਨਦੀਪ ਹੈ ਜੀ, ਰਹਿਣ ਵਾਲਾ ਮਾਰੀਆ ਨਗਰ ਦਾ, ਦੀਨਾ ਨਗਰ ਦਾ। ਇਹ ਆਪਣੀ ਇੱਕ ਵਾਰੀ ਪੁਰਾਣਾ ਝਗੜਾ ਹੋਇਆ ਸੀ ਅਤੇ ਇਹਨਾਂ ਨੇ ਰੰਜਿਸ਼ ਰੱਖੀ ਹੋਈ ਸੀ ਅਤੇ ਮੈਨੂੰ ਲੱਭਦੇ ਫਿਰਦੇ ਸੀ ਅਤੇ ਮੈਂ ਆਟਾ ਲੈਣ ਗਿਆ ਸੀ ਅਤੇ ਇਹਨਾਂ ਨੇ ਮੌਕਾ ਦੇਖਿਆ ਕਿ ਇਕੱਲਾ ਹੈ ਅਤੇ ਇਹਨਾਂ ਨੇ ਮੇਰੇ 'ਤੇ ਵਾਰਦਾਤ ਕਰਤੀ। ਦੋ ਜਣੇ ਸੀ, ਦੋਵਾਂ ਨੇ ਦਾਤਰ ਲਏ ਦੇ ਸੀ। ਮੇਰੇ ਅੱਗੇ ਮੋਟਰਸਾਈਕਲ ਲਾਇਆ ਇਹਨਾਂ ਨੇ ਅਤੇ ਮੈਨੂੰ ਰੋਕਿਆ, ਇਹਨਾਂ ਨੇ ਮੇਰੇ ਸਿਰ 'ਤੇ ਦਾਤਰ ਮਾਰਤੇ ਅਤੇ ਮੈਂ ਉੱਥੇ ਰੌਲਾ ਪਾਇਆ। ਉੱਥੇ ਮੇਰਾ ਭਰਾ ਉੱਥੇ ਵਾਲੀਬਾਲ ਗਰਾਊਂਡ 'ਚ ਸੀ, ਉਹ ਦੌੜ ਕੇ ਆਇਆ, ਉਹਨੇ ਮੈਨੂੰ ਛੁਡਾਇਆ। ਉੱਥੋਂ ਆਪਾਂ ਨਿਕਲੇ ਹਾਂ ਸਕੂਟਰੀ 'ਤੇ ਬਚਾ ਕੇ ਇਹਨੇ ਅਤੇ ਇਹਨਾਂ ਨੇ ਗੱਡੀ ਸਾਡੇ ਮਗਰ ਲਾ ਲਈ ਹੈ ਅਤੇ ਚਲਦੀ ਗੱਡੀ ਇਹਨਾਂ ਨੇ ਸਾਡੇ 'ਚ ਮਾਰੀ ਹੈ ਅਤੇ ਬਾਅਦ 'ਚੋਂ ਗੱਡੀ 'ਚੋਂ ਨਿਕਲ ਕੇ ਮੇਰੇ ਵੱਡੇ ਭਰਾ ਦੇ ਦਾਤਰ ਮਾਰੇ ਇਹਨਾਂ ਨੇ। ਬਾਅਦ 'ਚ ਉੱਥੇ ਮੌਕੇ 'ਤੇ ਮੇਰਾ ਫਰੈਂਡ ਵੀ ਆਇਆ, ਉਹਦੇ 'ਤੇ ਵੀ ਇਹਨਾਂ ਨੇ ਵਾਰਦਾਤ ਕੀਤੀ ਹੈ। ਬਾਅਦ 'ਚ ਫਿਰ ਉੱਥੋਂ ਇਹ ਨਿਕਲ ਗਏ। ਫਿਰ ਆਪਾਂ
ਕਿਸ ਕਿਸ ਗੱਲ ਲੈ ਕੇ ਹੋਇਆ ਵਾ?
ਗੱਲ ਹੈਗੀ ਕਿ ਪੁਰਾਣੀ ਰੰਜਿਸ਼ ਸੀ, ਆਪਣਾ ਝਗੜਾ ਹੋਇਆ ਸੀ ਇੱਕ ਵਾਰੀ ਇਹਦੇ ਮਾਮੇ ਨਾਲ ਅਤੇ ਉਹ ਗੱਲ ਨੂੰ ਲੈ ਕੇ ਇਹਨਾਂ ਨੇ ਸਾਡੇ 'ਤੇ ਵਾਰਦਾਤ ਕੀਤੀ ਹੈ।
ਕਿੰਨੇ ਜਣੇ ਸੀ?
ਮੁੰਡੇ ਇੱਕ ਤੇ ਲਵਪ੍ਰੀਤ ਸੀ, ਲਵ ਸ਼ਰਮਾ ਸੀ ਤਾਰਾਗੜ੍ਹ ਤੋਂ ਅਤੇ ਆਪਣਾ ਪ੍ਰਤਾਪ ਸੀ, ਜਿਨ੍ਹਾਂ ਦਾ ਜਿਹਦੇ ਬੇਟੇ ਨਾਲ ਮੇਰਾ ਝਗੜਾ ਹੋਇਆ ਸੀ, ਅਤੇ ਦੋ ਮੁੰਡੇ ਹੋਰ ਸੀ।
ਤੁਸੀਂ ਇਕੱਲੇ ਸੀ?
ਹਾਂ, ਮੈਂ ਪਹਿਲਾਂ ਇਕੱਲਾ ਸੀ। ਜਦੋਂ ਇਹਨਾਂ ਨੇ ਮੇਰੇ ਦਾਤਰ ਮਾਰੇ, ਉਂਝ ਹੀ ਉਹਨੇ ਬਚਾਇਆ ਮੈਨੂੰ ਅਤੇ ਉੱਥੋਂ ਮੈਨੂੰ ਬਚਾ ਕੇ ਨਿਕਲੇ ਨਾ, ਗੱਡੀ ਮਗਰ ਲਾ ਲਈ ਅਤੇ ਸਕੂਟਰੀ 'ਤੇ ਮਾਰਿਆ ਇਹਨਾਂ ਨੇ ਚੱਲਦੇ ਹੋਈ ਗੱਡੀ ਅਤੇ ਉਸ ਤੋਂ ਬਾਅਦ ਬਾਅਦ 'ਚ ਉਹਨਾਂ ਨੇ ਗੱਡੀ 'ਚੋਂ ਨਿਕਲ ਕੇ ਦਾਤਰ ਮਾਰਤੇ ਭਰਾ ਦੇ। ਉੱਥੋਂ ਮੇਰਾ ਫਰੈਂਡ ਵੀ ਆਇਆ, ਉਹਦੇ ਵੀ ਮਾਰਤੇ ਇਹਨਾਂ ਨੇ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਹੈ ਜੀ।
ਕੀ ਕਹਿੰਦੇ ਪੁਲਿਸ?
ਆਪਾਂ ਤਾਂ ਉਹਨਾਂ ਨੂੰ ਕਿਹਾ ਜੋ ਕਾਰਵਾਈ ਬਣਦੀ ਹੈ ਉਹ ਕਰੋ।
ਕੀ ਮੰਗ ਕਰਦੇ ਹੋ?
ਮੰਗ ਇਹੀ ਪ੍ਰਸ਼ਾਸਨ ਤੋਂ ਕਰਦੇ ਹਾਂ ਕਿ ਇੱਦਾਂ ਜਿੱਦਾਂ ਇਹ ਗੁੰਡਾਗਰਦੀ ਕਰਦੇ ਆ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਨਾਮ ਆਪਣਾ ਔਰ ਕੀ ਸਾਰੀ ਘਟਨਾ ਹੋਈ ਹੈ?
ਮੇਰਾ ਨਾਮ ਪਵਨ ਕੁਮਾਰ ਹੈ ਅਤੇ ਜਿਹਦੇ ਸਾਡੇ ਛੋਟਾ ਭਰਾ ਮੇਰਾ ਅਮਨਦੀਪ ਹੈ। ਇਹ ਆਪਣੇ ਕੋਈ ਨਿੱਜੀ ਕੰਮ ਲਈ ਗਿਆ ਸੀ ਲਾਗੇ ਲੋਹਗੜ੍ਹ ਪਿੰਡ ਉੱਥੋਂ ਆ ਰਹੇ ਵਾਪਸ ਤੇ ਇਹ ਗੁਰਪ੍ਰੀਤ ਤੇ ਗੁਰਦੀਪ ਮੁੰਡਾ ਜਿਹੜਾ ਨਾ, ਇਹ ਪਹਿਲਾਂ ਵੀ ਉਹਨੂੰ ਮਾਰਨ ਦੀ ਧਮਕੀ ਦਿੰਦੇ ਰਹੇ ਆ। ਪਹਿਲਾਂ ਵੀ ਕਈ ਵਾਰ ਦਾਤਰ ਲਾ ਕੇ ਸਾਡੇ ਘਰ ਆਉਂਦੇ ਰਹੇ ਆ।
ਹੂੰ।
ਇਹਨਾਂ ਨੇ ਇਹਨੂੰ ਇਕੱਲੇ ਵੇਖ ਕੇ ਨਾ ਤੇ ਇਹਨਾਂ ਨੂੰ ਰੋਕ ਕੇ ਤੇ ਇਹਨਾਂ ਨੇ ਸਿਰ 'ਚ ਦਾਤਰ ਮਾਰੇ ਆ ਤੇ ਇਹਨੂੰ ਮਾਰਿਆ ਕੁੱਟਿਆ। ਉੱਥੇ ਅਸੀਂ ਲਾਗੇ ਗਰਾਊਂਡ ਹੀ ਤੇ ਗਰਾਊਂਡ 'ਚ ਲਾਗੇ ਉੱਥੇ ਅਸੀਂ ਖੇਲਣ ਡੇ ਤੇ ਉੱਥੇ ਸਾਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਭਰਾ ਨੇ ਇੱਦਾਂ ਨਾ ਵਾਰਦਾਤ ਕੀਤੀ ਹੈ। ਅਸੀਂ ਤੇ ਪਿੰਡ ਦੇ ਲੋਕੀ ਦੌੜੇ ਆਏ ਹਾਂ ਤੇ ਇਹਨੂੰ ਛੁਡਾਇਆ ਛੁਡੂਇਆ। ਇੰਨੇ 'ਚ ਅਸੀਂ ਇਹਨੂੰ ਲੈ ਕੇ ਇਹਦੇ ਮੈਡੀਕਲ ਕਟਾਉਣ ਵਾਸਤੇ ਹੋਸਪਿਟਲ ਲੈ ਕੇ ਚੱਲਣ ਲੱਗੇ ਸੀ ਮੋਪੜ 'ਤੇ, ਤੇ ਪਿੱਛੋਂ ਇੱਕ ਬਲੈਰੋ ਗੱਡੀ ਆਈ ਹੈ, ਉਹਨੇ ਸਾਨੂੰ ਬਲੈਰੋ ਗੱਡੀ ਨਾਲ ਪਿੱਛੋਂ ਮਾਰਿਆ ਮੋਪੜ 'ਤੇ, ਸਾਨੂੰ ਥੱਲੇ ਸੁੱਟਿਆ। ਉਸ ਤੋਂ ਬਾਅਦ ਉਹ ਮੁੰਡੇ ਉਤਰੇ ਤਿੰਨ, ਇੱਕ ਪ੍ਰਤਾਪ ਸੀ, ਦੋ, ਇੱਕ ਮੁੰਡਾ ਲਵ ਸ਼ਰਮਾ ਸੀ ਤੇ ਇੱਕ ਮੁੰਡਾ ਅਨਨੋਨ ਸੀ, ਉਹਦਾ ਨੂੰ ਪਤਾ ਨਹੀਂ। ਇਹਨਾਂ ਨੇ ਉਤਰ ਕੇ ਮੇਰੇ ਬਾਂਹ 'ਤੇ ਤੇ ਮੇਰੀ ਲੱਤ 'ਤੇ ਵੀ ਦਾਤਰ ਮਾਰਿਆ ਉਹਨਾਂ ਨੇ, ਤੇ ਮੁੰਡਾ ਲਖਵਿੰਦਰ ਆਪਣਾ ਯਾਰ ਦੋਸਤ ਸੀ, ਉਹ ਵੀ ਉੱਥੇ, ਤੇ ਉਹਦੇ ਵੀ ਮਾਰਿਆ ਦਾਤਰ, ਉਹਨੇ ਆਪਣੇ ਉਹਦੇ ਵੀ ਦਾਤਰ ਮਾਰਿਆ ਉਹਨੇ ਤੇ ਪ੍ਰਤਾਪ ਨੇ ਵੀ ਮਾਰਿਆ। ਤੇ ਉਸ ਤੋਂ ਬਾਅਦ ਇਹ ਲੋਕਾਂ ਦਾ ਇਕੱਠ ਵੇਖ ਕੇ ਤੇ ਉੱਥੋਂ ਇਹ ਆਪਣੇ ਦਾਤਰ ਲੈ ਕੇ ਉੱਥੋਂ ਨਿਕਲ ਗਏ। ਤੇ ਇੱਕ ਇਹਨਾਂ ਦੇ ਜਿਹੜੇ ਮੁੰਡੇ ਇਹਨਾਂ ਝਗੜਾ ਕੀਤਾ, ਇਹਨਾਂ ਦਾ ਰਿਸ਼ਤੇਦਾਰ ਮੁੰਡਾ ਸੀ, ਉਹਦੇ ਨਾਲ ਕਿਤੇ ਸਾਲ ਕੁ ਪਹਿਲਾਂ ਕੋਈ ਗੱਲਬਾਤ ਹੋਈ ਮੇਰੇ ਭਰਾ ਦੀ ਤੇ ਉਹ ਇਹਨਾਂ ਦਾ ਆਪਸ ਵਿੱਚ ਸਮਝੌਤਾ ਹੋ ਕੇ ਕਰਵਾਤਾ ਸੀ। ਤੇ ਇੱਦਾਂ ਦੀ ਕੋਈ ਗੱਲ ਨਹੀਂ ਸਾਡੇ ਮਨ 'ਚ ਕਿ ਇਹਨਾਂ ਨੇ ਅੱਗੇ ਆ ਕੇ ਇੱਦਾਂ ਕੁਛ ਕਰਨਾ। ਤੇ ਉਸ ਗੱਲ ਤੋਂ ਇਹਨਾਂ ਨੇ ਨਿੱਜੀ ਰੰਜਿਸ਼ ਰੱਖ ਕੇ ਆ, ਮਤਲਬ ਕਿ ਜਾਨੋਂ ਮਾਰਨ ਦੀ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ। ਇਸ ਵਾਰਦਾਤ ਕਰਕੇ ਸਾਡਾ ਸਾਰਾ ਪਿੰਡ, ਸਾਡੇ ਲਾਗੇ ਸਾਰੇ ਲੋਕ, ਔਰਤਾਂ, ਸਾਰੇ ਬੱਚੇ, ਸਾਰੇ ਲੋਕ ਸਹਿਮੇ ਪਏ ਆ ਸਾਰੇ। ਜਿੱਦਾਂ ਗੱਡੀਆਂ ਭਰ ਕੇ ਸ਼ਰੇਆਮ ਸਾਡੇ ਘਰਾਂ ਦੇ ਲਾਗੇ ਆ ਕੇ ਦਾਤਰ ਮਾਰ ਕੇ ਸਾਨੂੰ ਜ਼ਖਮੀ ਕਰਕੇ ਗਏ ਆ, ਜਾਨੋਂ ਮਾਰਨ ਦੇ ਨੀਅਤ ਨਾਲ ਆਏ।
ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਸੀ, ਪੁਲਿਸ ਦਾ ਬਿਆਨ ਲੈ ਗਈ ਸੀ, ਇਹਨਾਂ ਦੇ ਖਿਲਾਫ FIR ਦਰਜ ਹੋ ਗਈ ਹੈ। ਅਸੀਂ ਮੰਗ ਇਹੀ ਕਰਨੇ ਆ ਕਿ ਜਿਹੋ ਜਿਹਾ ਆਪਣੇ ਮਾਹੌਲ ਬਣਾ ਰਿਹਾ, ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ। ਠੀਕ ਹੈ ਨਾ? ਅੱਗੇ ਤੋਂ ਇਹ ਕਿ ਉਹ ਅੱਜ ਸਾਡੇ 'ਤੇ ਕੀਤਾ, ਕੱਲ੍ਹ ਨੂੰ ਕਿਸੇ ਹੋਰ ਧੀ ਪੁੱਤ ਨੂੰ ਇੱਦਾਂ ਦੀ ਵਾਰਦਾਤ ਕਰਨਗੇ। ਇਹੋ ਜਿਹੇ ਬੱਚਿਆਂ ਦੇ ਤਾਂ ਦਿਲ ਖੁਦ ਖੁੱਲ੍ਹੇ ਤੇ ਇਹਨਾਂ ਦਿਲਾਂ ਦੇ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਾਡੇ ਕੋਲ ਕੱਲ੍ਹ ਤਿੰਨ ਪੇਸ਼ੈਂਟ ਆਏ ਸੀਗੇ ਤੇ ਝਗੜੇ ਨਾਲ ਦੀਨਾਨਗਰ ਤੋਂ, ਤੇ ਅਸੀਂ ਉਹਨਾਂ ਦਾ ਪਰਚਾ ਕੱਟ ਕੇ ਇਲਾਜ ਸ਼ੁਰੂ ਕਰਤਾ ਹੋਇਆ ਤੇ ਪੁਲਿਸ ਬਾਕੀ ਕਾਰਵਾਈ ਭੇਜੀ ਹੋਈ ਆ, ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਆ। ਧੰਨਵਾਦ।